ਅਸੀਂ ਬੰਬ ਦੇ ਨਾਲ ਉਡਾਉਣਾ ਹੈ, ਅਸੀਂ ਬੰਬ ਦੇ ਨਾਲ ਉਡਾਉਣਾ ਹੈ, ਇਹ ਗੱਲ ਕਹਿੰਦੇ ਕੁਝ ਪਤੰਦਰ ਨੇ।
ਜਦੋਂ ਮੈਂ ਹਾਈ ਸਕੂਲ ਦੇ ਵਿੱਚ ਪੜ੍ਹਦਾ ਸੀ ਤਾਂ ਪੰਜਾਬੀ ਦੀ ਕਿਤਾਬ ਦੇ ਵਿੱਚ ਇੱਕ ਕਹਾਣੀ ਪੜ੍ਹੀ ਸੀ ਬਾਂਦਰ ਤੇ ਬਿਜੜੇ ਦੀ। ਜੰਗਲ ਦੇ ਵਿੱਚ ਇੱਕ ਬਹੁਤ ਵੱਡੇ ਰੁੱਖ ਦੇ ਉੱਪਰ ਬਾਂਦਰ ਤੇ ਬਿਜੜਾ ਰਹਿੰਦੇ ਸੀ। ਬਿਜੜੇ ਨੇ ਆਪਣਾ ਆਲ੍ਹਣਾ ਬੜਾ ਸੋਹਣਾ ਬਣਾਇਆ ਸੀ ਤੇ ਬਾਂਦਰ ਨੇ ਕੋਈ ਰਹਿਣ ਦਾ ਪ੍ਰਬੰਧ ਨਹੀਂ ਸੀ ਕੀਤਾ। ਇੱਕ ਦਿਨ ਕਹਿੰਦੇ ਬਹੁਤ ਤੇਜ਼ ਮੀਂਹ, ਹਨੇਰੀ, ਝੱਖੜ ਝੁੱਲਿਆ। ਬਿਜੜਾ ਆਪਣੇ ਆਲ੍ਹਣੇ ਦੇ ਵਿੱਚ ਜਾ ਲੁਕਿਆ। ਬਾਂਦਰ ਮੀਂਹ ਵਿੱਚ ਭਿੱਜਦਾ ਹੈ ਤੇ ਬਿਜੜੇ ਨੇ ਬਾਂਦਰ ਨੂੰ ਸੰਬੋਧਨ ਕਰਕੇ ਆਖਿਆ ਕਿ ਵੀਰ, ਜੇ ਤੂੰ ਵੀ ਆਪਣਾ ਘਰ ਬਣਾ ਲੈਂਦਾ ਤੇ ਤੈਨੂੰ ਅੱਜ ਮੀਂਹ ਦੇ ਵਿੱਚ ਭਿੱਜਣਾ ਨਾ ਪੈਂਦਾ। ਬਾਂਦਰ ਇਸ ਗੱਲ ਤੋਂ ਬੜਾ ਨਾਰਾਜ਼ ਹੋਇਆ, ਬੜਾ ਖਫਾ ਹੋਇਆ ਤੇ ਗੁੱਸੇ ਵਿੱਚ ਆ ਕੇ ਉਸ ਨੇ ਬਿਜੜੇ ਦਾ ਆਲ੍ਹਣਾ ਜਿਹੜਾ ਸੀ ਉਹ ਤੋੜ ਦਿੱਤਾ। ਤੇ ਇੱਕ ਪਾਸੇ ਅੱਜ ਖਬਰਾਂ ਸੁਣੀਆਂ ਕਿ ਕੁਝ ਲੋਕ ਕਹਿੰਦੇ ਆ ਕਿ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣਾ ਹੈ, ਤਾਂ ਮਨ ਵਿੱਚ ਇਸ ਤਰ੍ਹਾਂ ਪ੍ਰਤੀਤ ਹੋਇਆ ਵੀ ਉਹ ਬੰਦੇ ਨਹੀਂ ਹੋ ਸਕਦੇ, ਉਹ ਬਾਂਦਰ ਹੀ ਹੋ ਸਕਦੇ ਆ, ਕਿਉਂਕਿ ਜਿਹੜਾ ਕਿਸੇ ਦਾ ਘਰ ਢਾਉਂਦਾ ਉਹ ਬਾਂਦਰ ਹੀ ਹੁੰਦਾ ਹੈ। ਫਿਰ ਇਹ ਘਰ ਤੇ ਸਾਰਿਆਂ ਦਾ ਸਾਂਝਾ ਹੈ। ਤੋ ਮੈਂ ਕੁਝ ਲਿਖਣ ਦਾ ਯਤਨ ਕੀਤਾ ਹੈ, ਬੜੇ ਪਿਆਰ ਦੇ ਨਾਲ ਸਾਰਿਆਂ ਨੇ ਸੁਣਨਾ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਨਾ ਜੀ।
ਹਰ ਫ਼ਿਰਕੇ ਨੂੰ ਗਲ ਨਾਲ ਲਾਇਆ ਹਰੀ ਦੇ ਉਸ ਹਰਮੰਦਰ ਨੇ, ਹਰ ਫ਼ਿਰਕੇ ਨੂੰ ਗਲ ਨਾਲ ਲਾਇਆ ਹਰੀ ਦੇ ਉਸ ਹਰਮੰਦਰ ਨੇ। ਸਭ ਹੀ ਆਸਾਂ ਪੂਰੀਆਂ ਹੋਵਣ ਜੋ ਹੁੰਦੀਆਂ ਮਨ ਦੇ ਅੰਦਰ ਨੇ। ਸਭ ਹੀ ਆਸਾਂ ਪੂਰੀਆਂ ਹੋਵਣ ਜੋ ਹੁੰਦੀਆਂ ਮਨ ਦੇ ਅੰਦਰ ਨੇ। ਸੂਰਜ ਜਿੱਥੇ ਕਰਦਾ ਛਾਵਾਂ, ਚਮਕਾਂ ਵੰਡੀਆਂ ਚੰਦਰ ਨੇ। ਸੂਰਜ ਜਿੰਨਾ ਮਰਜ਼ੀ ਚਮਕੇ, ਸੂਰਜ ਜਿੰਨਾ ਮਰਜ਼ੀ ਚਮਕੇ, ਸੁੱਕਣਾ ਨਹੀਂ ਸਮੁੰਦਰ ਨੇ। ਅਸੀਂ ਬੰਬ ਦੇ ਨਾਲ ਉਡਾਉਣਾ ਹੈ, ਅਸੀਂ ਬੰਬ ਦੇ ਨਾਲ ਉਡਾਉਣਾ ਹੈ, ਇਹ ਗੱਲ ਕਹਿੰਦੇ ਕੁਝ ਪਤੰਦਰ ਨੇ। ਰਿਸ਼ਪਾਲ ਸਿਆਂ ਬਸ ਏਦਾਂ ਹੀ ਜਾਪੇ, ਬੰਦੇ ਨਹੀਂ ਉਹ ਬਾਂਦਰ ਨੇ। ਰਿਸ਼ਪਾਲ ਸਿਆਂ ਬਸ ਏਦਾਂ ਹੀ ਜਾਪੇ, ਬੰਦੇ ਨਹੀਂ ਉਹ ਬਾਂਦਰ ਨੇ। ਹਰ ਫ਼ਿਰਕੇ ਨੂੰ ਗਲ ਨਾਲ ਲਾਇਆ ਹਰੀ ਦੇ ਉਸ ਹਰਮੰਦਰ ਨੇ, ਹਰੀ ਦੇ ਉਸ ਹਰਮੰਦਰ ਨੇ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੇ ਸਦਾ ਹੀ ਕਾਇਮ ਰਹਿਣਾ ਹੈ। ਇੱਥੇ ਬੜੇ ਆਏ ਇਸ ਨੂੰ ਢਾਉਣ ਵਾਲੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੁਗੋ ਜੁਗ ਅਟੱਲ ਹੈ। ਜਿਹੜੇ ਢਾਉਣ ਆਏ ਜਾਂ ਢਾਉਣ ਦੀਆਂ ਗੱਲਾਂ ਕਰਦੇ ਆ, ਉਹਨਾਂ ਦੀਆਂ ਕੁੱਲਾਂ ਦਾ ਨਾਸ ਹੋ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।